ਲੈਣੀਆਂ ਤੇਰੀ ਯਾਰ, ਆਈ ਤਾਂ ਯਾਰ।
ਲੈਣੀਆਂ ਫਿਰ।
ਜਰੇ
ਇਹ ਨੌ ਦੇ ਦੇ ਭਾਈ, ਲੈ ਇਹਨੇ ਲੈਣੀਆਂ ਲੈ।
ਮੇਰੇ ਵੀ ਯਾਰ ਵੇਖ।
ਹੂੰ।
ਤੇਰਾ ਕੁੜੀ ਹੋਣੇ ਬੱਠ ਯਾਰ। ਲੈ ਵੀ। ਲੈ ਤੇ ਆਪ ਹੀ ਰੱਖ ਲੈ ਯਾਰ, ਮੇਰੇ ਕਾਹਦੀ ਖੋਈ ਕਰਾਈ ਜਾਂਦੇ?
ਨਹੀਂ, ਕਸਾਈ ਨਹੀਂ ਹੈਗੀ ਚਾਚਾ, ਜੇ ਕਸਾਈ ਹੁੰਦੀ ਮੈਂ ਤੈਨੂੰ ਦੇ ਕੇ ਤੋਰਦਾ।
ਹੈਂ? 7,500 ਦੀ ਪਾ।
ਨਹੀਂ ਪੈਣੀ ਚਾਚਾ, ਜੇ ਪਾਉਣੀ ਹੁੰਦੀ ਮੈਂ ਪਾ ਦਿੰਦਾ, ਦੇਖ ਮੋੜਦਾ ਨਹੀਂ ਸੀਗਾ, ਦਿਲੋਂ ਸਹੁੰ ਲੱਗੇ।
ਉਹ ਯਾਰ ਆਹ ਕੰਨੇ ਨੇ ਲੈਣੀਆਂ ਤੇਰੀ ਯਾਰ, ਆਈ ਤਾਂ ਤੈਨੂੰ ਯਾਰ।
ਸੌਦਾ ਵੇਚਣਾ ਹੈ, ਕੋਈ ਗੱਲ ਨਹੀਂ, ਲੈ ਇਹਨੇ ਲੈਣੀਆਂ ਫਿਰ।
ਜਰੇ
ਇਹ ਨੌ ਦੇ ਦੇ ਭਾਈ, ਲੈ ਇਹਨੇ ਲੈਣੀਆਂ ਲੈ।
ਚੱਲ।
ਇਦੋਂ ਦਾ ਹੁਣ ਰੱਬ ਦਾ ਨਾਮ ਆ ਯਾਰ।
ਥੱਲੇ ਆ ਬਾਈ, ਨੌ ਤੋਂ ਥੱਲੇ ਆ ਬਾਈ, ਨੌ ਤੋਂ ਥੱਲੇ ਆ।
ਆ ਕੰਨਿਆ ਨੌ ਨੂੰ ਮੈਂ ਜਦੀ ਗਿਆ ਪੰਜੋਂ ਘੱਟ ਜਦੀ। ਬਾ ਹੁਣ ਨਹੀਂ ਹੋਣਾ, ਹੁਣ ਨਹੀਂ ਹੋਣਾ।
ਥੱਲੇ ਆ, ਥੱਲੇ ਆ। ਆ ਫੜ ਯਾਰ।
ਕੰਨਿਆ ਨੌ ਦਾ।
ਉਹ ਫੜ, ਕੋਈ ਨੀ ਮੰਗੀ ਚੱਲ, ਆ ਫੜ। 8000 ਦੀ ਪੱਠ ਪਾ ਯਾਰ।
ਨਹੀਂ ਨਹੀਂ, ਹੁਣ ਨਹੀਂ, ਹੁਣ ਤਾਂ ਤੂੰ ਦਿਲੋਂ ਹੀ ਮੈਂ ਤਾਂ ਇਹ ਬੱਚੀ ਦਾ ਤਾਂ ਨਾਂ ਲੈਦਾ ਵੀ ਕੋਈ ਗੱਲ ਨਹੀਂ, ਆਪਣੀ ਵੀ ਐਡੀ ਕਾ ਵਿਚਾਰੀ, ਉਹ ਕੋਈ ਗੱਲ ਨਹੀਂ ਤਾਂ ਕਹਤਾ।
ਥੋੜੇ ਦੀ ਯਾਰ। ਉਹ ਯਾਰ ਤੇਰੀ ਜਿਹੜੀ ਰੱਖੇ ਸੀ ਮੈਂ। ਉਹ ਯਾਰ ਇਹਨੂੰ ਮੈਂ ਤੇਰੀ ਜ਼ੁਬਾਨ ਆਇਆ।
ਚੰਗੀ ਆ ਚਾਚਾ, ਸਾਰਾ ਕੁਝ ਦੇਖ ਕੇ ਕੰਮ ਕਰਦਾ।
ਆ ਫੇਰ ਤੂੰ ਪੈਸੇ ਦਿੰਦਾ ਨੀ?
ਪੈਸੇ ਚੰਗੇ ਨੇ, ਪੈਸੇ ਚੰਗੇ ਨੇ।
ਐ ਥੋੜੇ ਹੋਰ ਬੱਗ ਬੱਕਰੀ ਆ ਗਈ।
ਹਾਂ, ਆ ਜੂਗੀ, ਕੋਈ ਸ਼ੱਕ ਨਹੀਂ। ਇੰਨੇ ਦੀ ਵੀ ਆਜੂ, ਇਹ ਵੀ ਨਹੀਂ ਗੱਲ ਸਹੀ ਬੱਚੇ ਵਾਲੀ।
ਆਉਂਦੀ ਆ।
ਹਾਂ, ਬਹੁਤ ਕੁਛ ਆ ਐਵੇਂ ਤੂੰ ਆ ਗਈਆਂ ਨੇ।
ਉਹ ਐਂ ਦੱਸ ਯਾਰ ਵੀ ਦੇਣੀ ਕਿੰਨੇ ਦੇ ਅੰਡੇ ਹੁਣ ਗਾਂ ਨੂੰ ਗਾਂ ਦੇ।
ਹੁਣ ਤਾਂ ਤਾਂ ਜਿਹਦੇ ਬਸ ਨੌ ਦਾ ਤਾਂ 9500 ਰੁਪਇਆ ਵੀ ਉਹ ਪਿਆਰ ਆ ਕੁਛ ਆ ਜਾਏ ਕਿਉਂ ਆਪਣੇ ਵੀ ਨੇ ਤਾਂ।
ਯਾਰ ਮਹਿੰਗੀ ਪੈਂਦੀ ਆ।
ਨਹੀਂ, ਮਹਿੰਗੀ ਨਹੀਂ ਪੈਂਦੀ
ਯਾਰ ਗਾਹਕ ਨੂੰ ਯਾਰ ਹੁਣ ਇਹਦਾ ਕਹੂ ਯਾਰ ਇੱਕ ਮਿੰਟ ਚੱਲ ਹਜੇ ਕਿਹੜਾ ਸੌਦਾ ਹੋ ਗਿਆ, ਇਹ ਬੋਲਦਾ ਨਹੀਂ ਕੋਈ।
ਭਾਈ ਇੰਨਾ ਬੰਨੀ
ਉਧਰ ਝਾਕ।
ਉਹ ਮੇਰੇ ਕੋਲ ਮੂੰਹ ਕਰ।
ਪੱਕਾ ਘਟਾ ਲੂ ਬੱਕਰੀ।
ਮੇਰੇ ਤੇ ਯਾਰ ਵੇਖ, ਇਹ ਜਿਹੜਾ ਬੋਲਦਾ ਨਹੀਂ ਹੈਗਾ ਯਾਰ।
ਹੂੰ ਹਾਂ,
ਨਾ ਮੈਂ ਕਿਹਾ ਹੋ ਗਈ 10,000 ਦੀ।
ਨਾ ਤਾਂ ਚਲੋ ਕੋਈ ਗੱਲ ਨਹੀਂ, ਰੱਬ ਦਾ ਹਾਂ, ਉਹ ਤਾਂ ਜਦੋਂ ਅਗਲਾ ਹੀ ਨਹੀਂ ਕਹਿੰਦਾ ਉਹਦਾ।
ਇਹ ਯਾਰ ਕਿਸੇ ਯਾਰ ਆਪਾਂ ਯਾਰ ਰੱਬ ਦੀ ਬਾਹਾਂ ਦੇਖਦਾ। ਤਾਂ ਰੱਬ ਜੇ ਮੇਰੇ ਕੋਲ ਅੱਧ ਗੋਲ ਕਰ ਲਾ ਪਹਿਲਾਂ।
ਨਹੀਂ ਨਹੀਂ ਚਾਚਾ, ਬੋਲ ਬੋਲ।
ਦਹਰਾ ਰੱਬ ਦੀ ਬਾਹਾਂ ਦੇਖ ਯਾਰ। ਆ ਫੜ ਯਾਰ, ਹੁਣ ਝੱਟ ਝੱਟ ਕਰੇਗੀ ਯਾਰ।
ਹਾਂ ਚਲੋ। ਹੁਣ ਨਾ ਜੇ ਝੱਟ ਪੂਰੀ ਲਾਉਂਗਾ ਫਿਰ ਫੜੂੰਗਾ, ਨਹੀਂ ਮੈਂ ਮੋੜੂੰਗਾ, ਸਿੱਧੀ ਗੱਲ ਆ।
ਚੱਲ ਇੱਕੋ ਹੀ ਲਾ ਦੇ ਯਾਰ, ਬਸ ਗੱਲ ਖਤਮ।
ਲੈ 7.5 8 ਦੀ ਪਾ ਯਾਰ ਬਸ।
ਉਹ ਰੱਖ
ਪਰ ਰੱਖ ਲੈ ਯਾਰ, ਰੱਖ ਲੈ ਤੂੰ, ਰੱਖ ਲੈ ਅਸੀਂ
ਕਾਹਨੂੰ ਮੋੜਾਂ? ਇਹ ਠੀਕ ਹੈ ਯਾਰ, ਇਹ ਠੀਕ ਹੈ, ਇਹ ਠੀਕ ਹੈ, ਤੇਰੇ ਕੰਨੇ ਗਏ ਯਾਰ।
ਕੰਨਿਆ ਮੇਰੇ ਵੀ ਐਡੀ ਕੀ ਆ, ਮੈਂ ਵੀ ਤਾਂ ਹੀ ਕਹਿਣਾ ਪੁੱਛ ਲੈ ਬਾਈ ਨੂੰ ਰੋਜ਼ ਦੇਖਦਾ।
ਬਸ ਪਾ ਲਾ।
ਉਹ ਬਸ ਠੀਕ ਹੈ ਯਾਰ, ਕੋਈ ਨੀ, ਜਵਾਕ ਨੂੰ ਪੱਠੇ ਯਾਰ ਲੈ ਕੇ ਯਾਰ।
ਉਹ ਝਾਕੀ ਜਾਂਦੀ ਕਿੰਨਿਆਂ ਮੂੰਹ ਵੱਲ ਝਾਕਦੀ।
ਇਹੀ ਤਾਂ ਮੇਰਾ ਫੜਾ ਯਾਰ 8,500 ਯਾਰ।
ਉਹ ਕੱਢ ਬਾਈ 8 8.5।
ਹੋਰ ਯਾਰ।
ਹੋ ਯਾਰ ਫੜਾ ਯਾਰ ਹੋਰ ਰੁਪਇਆ।
ਮੈਂ ਯਾਰ ਭੈਣ ਚੋਦ ਕਾਹਨੂੰ ਮੈਂ ਹੁਣ ਇੱਥੇ
ਉਹ ਝਾਕੀ ਜਾਂਦੀ ਵੀ ਡੈਡੀ ਲੈ ਕੇ।
ਹੋ ਯਾਰ ਤੇਰੀ ਸਾਡੇ ਪਤਾ ਦੇਣਾ ਖੋਲ ਗਿਆ ਪੀੜਾ ਪਹਿਲਾਂ ਆ ਪੀੜਾ।
ਬਸ ਚਾਜੀ ਬਸ।
ਚਾਹ ਪੀ ਲਾ, ਪੀ ਲਾ ਬੱਕਰੀ ਤੇਰੀ ਆ।
ਚਾਹ ਨਹੀਂ ਉਹ।
ਲੈ ਫੜ ਲੈਣਾ ਤੇਰਾ, ਫੜ ਯਾਰ।
ਕੁਛ ਵੀ ਹੋਵੇ ਪੀ ਲਾ, ਪੀ ਲਾ।
ਆ ਫੜ ਪੁੱਤ, ਪਹਿਲਾਂ ਕੁੜੀ ਹੋਣੇ ਪੱਠ ਯਾਰ। ਲੈ ਵੀ ਲੈ ਪੁੱਤ, ਆ ਫੜ।
ਫੜ ਲੈ, ਫੜ ਲੈ।
ਸਟਾਰਟ ਕਰ ਦੂੰ ਬਾਈ, ਪਾ ਦੇ ਜਮਾ ਲਵੇ ਲਾ ਦੇ ਬਾਈ ਬਣ ਕੇ ਗਾਲ ਦੂ।
ਐ
ਕੋਈ ਨਹੀਂ, ਕੋਈ ਨਹੀਂ।
ਆ ਫੜਾ ਦੇ।
ਆ ਫੜਾ ਦੇ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਲੈ ਜੀ।
ਦੇਣ ਲਾ ਦੇ ਬਾਈ।
ਅਜੇ ਖਰੇ ਕਰ ਲਾ ਹੁਣ, ਇਹ ਕਹਾਂ ਘਟਣਾ ਪਤਾ ਕਿ ਤੇਰੇ ਘਟਣਗੇ ਯਾਰ। ਗੱਲ ਠੀਕ ਹੈ।
ਨਾ ਗੱਲ ਸਿਆਣੀ ਆ।
ਹੁਣ ਛੋੜ ਕਰ ਦੇ ਜਵਾਕੜੀ ਨੂੰ ਆਪੀ।
ਬਾਜੀ ਹੁਣ ਦਾ ਛੋੜ
ਉਹ ਸਾਡੇ ਦਾ ਮੈਂ 10 20 ਰੁਪਏ ਛੱਡ ਦੇ ਪਿਆ ਕਰਨੀ ਹੁੰਦਾ।
ਛੱਡ ਦੇ ਤੂੰ, ਮੈਂ ਕਹਿਤਾ ਤੈਨੂੰ।
ਛੂਟ ਕਰ ਦੇ।
ਛੱਡ ਦੇ ਤੂੰ।
ਛੋੜ ਦਾ ਕਰ ਦੇ।
ਉਹ ਤੇਰੀ ਕੁੜੀ ਨੂੰ ਛੱਡ ਦੇ 10 20 ਰੁਪਏ ਦੀ।
ਇਹ ਤੂੰ ਸਾਰਿਆਂ ਦੀ ਸਾਂਝੀ ਆ ਉਹ।
ਇਹਦਾ ਕੰਨੇ ਯਾਰ।
ਸਾਰਿਆਂ ਦੀ ਸਾਂਝੀ ਆ ਜਵਾਖੜੀ।
100 ਰੁਪਏ ਨਾਲ 50 ਰੁਪਏ ਨਾਲ।
ਹਾਂ।
ਪੈਸੇ ਨਾ ਛੱਟਣੀ।
ਨਹੀਂ।
ਆਹ ਦੇ ਸਾਂਭ ਕੇ ਰੱਖ।
ਫੜਾ ਜਵਾਕੜੀ ਦੇ ਹੱਥ, ਜਵਾਕੜੀ ਦੇ ਹੱਥ ਚ ਫੜਾ।
ਫੜ ਲਾ ਪੁੱਤ। ਤੇ ਤੇਰੇ ਪੈਸੇ ਨਹੀਂ ਫੜਾਈ ਨਾ ਤੇਰੇ ਕੁਝ ਨਹੀਂ ਹੋਣੇ ਹੈਗੇ।
ਨੇ ਟੌਫੀਆਂ।
ਚੱਲ ਬਾਈ।
ਚੱਲ ਵੀ।
ਚੱਲ ਖਾਇਆ ਉਹਦੇ।